ਨਾ ਫੁੱਲ ਓਵਰਲੋਡ ਆ, ਬਹੁਤ ਵਜਨ ਪਾਇਆ ਹੋਇਆ ਟਰੈਕਟਰ। ਰਾਮੂ ਵਾਲੇ ਜਾਣਾ ਹੋਊਗਾ। ਕਿਵੇਂ ਆ? ਆਰਾਮਦਾਰੀ ਨਾਲ ਕਰਦਾ ਠੁੰਦਾ ਤੁਰਿਆ ਜਾਂਦਾ ਹੈਗਾ। ਘੱਟੋ ਘੱਟ ਵੀ ਬਾਹਲਾ ਤਾਂ ਨਹੀਂ, ਟਰੱਕ ਜਿੰਨਾ ਵਜਨ ਪਾਇਆ ਹੈਗਾ ਹੋਊ ਇਹ 'ਚ। ਕਿੰਨੇ ਦੀ ਢਾਂਗ ਆ? 3 6 3 9 11, 11 5 55 ਤੇ ਮੂਹਰੇ ਹੈਗੀ ਆ 12 12 ਦੀ ਢਾਂਗ। 12 5 60, 60 55। ਢਾਂਗਾਂ ਹੈਗੀਆਂ ਇਹਦੇ 'ਚ 1 2 3 4 5 6 ਢਾਂਗਾਂ ਹੈਗੀਆਂ। ਮੰਨ ਕੇ ਚੱਲੋ ਵੀ ਪੰਜਾਂ ਢਾਂਗਾਂ 'ਚ 6 5 30, 300 ਗੱਟਾ, 300 ਤੇ ਬਾਈ 55 ਗੱਟੇ ਆ ਇਹਦੇ ਵਿੱਚ, 355 ਗੱਟੇ ਆ। ਤੇ ਕਿੰਨਾ ਵਜਨ ਬਣ ਗਿਆ ਇਹਦਾ? 100 ਗੱਟੇ ਦਾ ਹੋ ਗਿਆ, ਮੰਨ ਕੇ ਚੱਲੋ ਬਈ 45 ਕਿਲੋ ਦਾ, 4.5 ਟਨ, 4.5 ਟਨ ਤੇ 8, 4.5 ਤੇ 9 ਟਨ, 9 ਟਨ ਤੇ 11 12 ਟਨ ਵਜਨ ਦੇ ਆ ਯਾਰ ਇਹ ਚ। ਯਾਨੀ ਕਿ ਮੰਨ ਕੇ ਚੱਲੋ ਵੀ 6 ਚੱਕੀ ਗੱਡੀ ਜਿੰਨਾ ਵਜਨ ਪਾਇਆ ਹੋਇਆ। ਠੀਕ ਆ। ਟਰੈਕਟਰ ਜਾਂ ਮੂਹਰਲੇ ਟਾਇਰ ਤਾਂ ਘੱਟ ਹੀ ਲੱਗਦੇ ਆ ਵਿਚਾਰੇ ਦੇ, ਮਾੜੀ ਜਿਹੀ ਉਖਲੀ ਆ ਜਾਂਦੇ ਆ, ਉੱਥੇ ਹੀ ਘਸੇ ਜਾਂਦੇ ਆ, ਮੂਹਰਲਾ ਟਾਇਰ ਤਾਂ ਘਸੇ ਜਾਂਦੇ ਆ। ਤਕੜਾ ਹੀ ਆ ਕੰਮ ਪਤੰਦਰ ਦਾ। ਸੋਨਾਲੀਕਾ ਟਰੈਕਟਰ ਆ। ਵਾਹ ਭਾਈ, ਮੰਨ ਗਏ ਤੇਰੇ। ਇਹ ਡੰਪ ਰੈਕ ਰੂਕ ਲੱਗਿਆ ਹੋਊ ਕਿਤੇ, ਉੱਥੋਂ ਲਿਆਇਆ ਹੋਊ ਟਰੈਕਟਰ ਚ ਪਾ ਕੇ। ਚਲੋ ਟਾਈਮ ਪਾਸ ਤਾਂ ਕਰਨਾ ਹੀ ਅਗਲੇ ਨੇ। ਚੱਲ ਵੀ ਚੱਲ ਵੀ ਚੱਲ ਵੀ, ਧੱਕੀ ਚੱਲ ਮਿੱਤਰਾ, ਚੱਕੀ ਚੱਲ ਫੱਟੇ। ਮਗਰੋਂ ਤਾਂ ਵੇਖਣ ਨੂੰ ਐਂ ਲੱਗਦਾ ਵੀ ਟਰੱਕ ਜਾਂਦਾ ਇਹ ਹੈ ਟਰੈਕਟਰ। ਠੀਕ ਆ ਯਾਰ, ਐ ਸਵਾਦ ਆ ਜਾਂਦਾ ਟਰੈਕਟਰ ਚਲਾਉਣ ਦਾ ਵੀ ਇੰਨੇ ਵਜਨ ਤੇ। ਐ ਨਜ਼ਾਰੇ ਬੰਨ ਦਿੰਦਾ ਟਰੈਕਟਰ ਜਮਾਂ। ਓਏ ਕੋਈ ਪਰਵਾਹ ਨਹੀਂ, ਵਿਕ ਜੇ ਭਾਵੇਂ ਜੁੱਲੀ ਬਿਸਤਰਾ ਮੰਜਾ, ਓਏ ਕੋਈ ਪਰਵਾਹ ਨਹੀਂ, ਵਿਕ ਜੇ ਭਾਵੇਂ ਜੁੱਲੀ ਬਿਸਤਰਾ ਮੰਜਾ, ਸਿਰ ਤੇ ਕੋਈ ਬਾਲ ਨਾ ਰਹੇ, ਹੋ ਜੇ ਭਾਵੇਂ ਜੱਟ ਗੰਜਾ, ਸਿਰ ਤੇ ਬਾਲ ਨਾ ਰਹੇ, ਪਰ ਲੈਣੋਂ ਨਹੀਂ ਹਟਣਾ ਪੰਗਾ, ਸਿਰ ਤੇ ਭਾਵੇਂ ਬਾਲ ਨਾ ਰਹੇ। ਚੱਲ ਵੀ, ਚੱਲ ਵੀ, ਚੱਲ ਵੀ ਮਿੱਤਰਾ ਚੱਲ, ਦੱਬੀ ਚੱਲ ਕਿੱਲੀ, ਚੱਕ ਦੇ ਫੱਟੇ, ਉਡਾ ਦੇ ਉੱਤੋਂ ਤੇ ਕੱਢ ਦੇ ਭਮੱਕੜ, ਉਹ ਵੀ ਵੱਡੇ ਵੱਡੇ ਭਮੱਕੜ ਕੱਢ ਦੇ। ਇਹਨੂੰ ਕਹਿੰਦੇ ਆ ਲੋਡ ਪਾਉਣਾ, ਲੋਡ ਨਹੀਂ ਓਵਰਲੋਡ ਪਾਉਣਾ। ਮੰਨ ਗਏ ਬਾਈ, ਮੰਨ ਗਏ।